ਸਭ ਤੋਂ ਪਹਿਲਾਂ ਅੱਜ ਜਿੰਨੇ ਮੇਰੇ ਚਾਚੇ ਤਾਏ ਆਏ ਨੇ, ਸਾਡੇ ਵਕੀਲ ਸਾਹਿਬ, ਸੋਨੀ ਚਾਚਾ ਜੀ, ਜਤਿਨ ਬਰੋ ਮੇਰਾ, ਜਿੰਨੇ ਮੇਰੇ ਚਾਚੇ ਤਾਏ, ਇੱਕ ਵਾਰੀ ਇਹਨਾਂ ਦੇ ਨਾਂ ਤੇ ਤਾੜੀ ਲਾਓ ਜਰਾ। ਕਿਉਂਕਿ ਇਹ ਉਹ ਰੂਹਾਂ ਨੇ ਬਾਬਿਓ, ਜਿਹੜੇ ਕੰਮ ਸਰਕਾਰਾਂ ਨਹੀਂ ਕਰਦੀਆਂ, ਰੋਪੜ ਸ਼ਹਿਰ ਦੇ ਵਿੱਚ ਉਹ ਕੰਮ ਕਰਦੇ ਨੇ ਸਾਰੇ। ਇੱਕ ਇਹਨਾਂ ਦੀ ਟੀਮ ਹੈ, ਇਹ ਪ੍ਰਧਾਨ ਸਾਹਿਬ ਸਾਡੇ।
ਸ਼ਮਸ਼ੇਰ ਬੱਗਾ ਜੀ, ਉਹਨਾਂ ਦਾ ਸਾਡੇ ਵਿਚਕਾਰ ਲਾ ਕੇ ਗਏ ਨੇ। ਥੋੜਾ ਥੋੜਾ ਰਾਊਂਡ ਦੇ ਵਿੱਚ ਹੋ ਜਾਓ।
ਥੋੜਾ ਪਿੱਛੇ ਹੋ ਜਾਓ।
ਖੁੱਲ ਜਾਓ ਮਾੜਾ, ਖੁੱਲ ਜਾਓ।
ਮੇਰੇ ਸਾਰੇ ਚਾਚੇ ਰਹੇ ਨੇ।
ਕੋਈ ਗੱਲ ਨਹੀਂ, ਆ ਗਏ, ਆ ਗਏ।
ਲੰਮੇ ਵੀਰੇ, ਇਹਦੀ ਤਾਂ ਗੱਲ ਨਹੀਂ, ਪੈਸੇ ਤਾਂ ਲੋੜ ਹੀ ਨਹੀਂ ਆਪਾਂ ਨੂੰ।
ਨਹੀਂ, ਕੋਈ ਨਾ, ਇਹ ਤਾਂ
ਮੈਂ ਤਾਂ ਸੇਵਾ ਤੇ ਆਇਆ ਜੀ।
ਔਰ ਤਾਲੀ ਮਾਰ ਦਿਆ ਕਰੋ ਭੈਣੋ, ਜ਼ੋਰਦਾਰ ਤਾਲੀ ਮਾਰ ਦਿਓ।
ਗੋਰ ਸ਼ਾਹੀ ਦਰਗਾਹ ਦੇ ਵਿੱਚ ਬੈਠੀ ਸਾਰੀ ਸੰਗਤ ਨੂੰ ਜੈ ਪੀਰਾਂ ਦੀ, ਅਤੇ ਮੇਰੇ ਨਾਲ ਜਿੰਨੀ ਵੀ ਸਾਡੀ ਭਾਵਦਾਰ ਦੀ ਟੀਮ ਆਈ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਤੇ ਇਸ ਨਗਰ ਖੇੜੇ ਦਾ, ਖਾਸ ਤੌਰ ਤੇ ਗੁਰਪਾਲ ਜੀ ਦਾ, ਸ਼ੰਮਾ ਜੀ ਦਾ ਤੇ ਇਸ ਗੋਰ ਸ਼ਾਹ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਪਹਿਲੀ ਵਾਰ ਇੱਥੇ ਬੁਲਾਇਆ। ਤੇ ਅਸੀਂ ਤਾਂ ਦੇਖ ਕੇ ਰਸਤੇ ਗੱਲਾਂ ਕਰਦੇ ਪਏ ਸੀ ਬੱਗਾ ਜੀ ਨਾਲ ਵੀ ਇਹ ਜੰਗਲ 'ਚ ਮੰਗਲ ਬਣਾਇਆ ਹੋਇਆ। ਬਹੁਤ ਵਧੀਆ ਦਰਗਾਹ ਬਣੀ ਹੋਈ ਆ, ਬੜਾ ਦਿਲ ਲੱਗਦਾ ਏ। ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ। ਤੇ ਇਸ ਦੇ ਨਾਲ ਹੀ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਪ੍ਰੋਗਰਾਮ ਚੱਲਣਾ ਹੈਗਾ ਏ। ਤੇ
ਜੈਕਾਰਾ ਜੀ ਪੀਰ ਬਾਬਾ ਗੌਰ ਸ਼ਾਹ ਪੀਰ ਦਾ। ਅੱਜ 51ਵਾਂ ਜਿਹੜਾ ਸਾਲਾਨਾ ਮੇਲਾ ਜਿਹੜਾ ਗੌਰ ਸ਼ਾਹ ਪੀਰ ਬਾਬਾ ਜੀ ਦੇ ਲੱਗਿਆ ਹੋਇਆ ਹੈ। ਜੰਗਲਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਇਹ ਸਥਾਨ ਕਈ ਪਿੰਡਾਂ ਦੇ ਵਿਚਕਾਰ ਪੈਂਦਾ ਹੈ ਤੇ ਬਹੁਤ ਸਾਰੇ ਪਿੰਡਾਂ ਦੇ ਲੋਕ ਇਸ ਜਗ੍ਹਾ ਦੇ ਉੱਤੇ ਪਿਛਲੇ 100 ਸਾਲ ਤੋਂ ਨਤਮਸਤਕ ਹੁੰਦੇ ਨੇ। ਤੇ ਮੈਂ ਖਾਸ ਗੱਲ ਇਹ ਕਹਾਂਗਾ ਕਿ ਅੱਜ ਇਸ ਸਥਾਨ ਦੇ ਉੱਤੇ ਜਿੰਨੀ ਸੰਗਤ ਸੁਸ਼ੋਭਿਤ ਹੈ, ਜੋ ਕਮੇਟੀ ਇਸ ਸਥਾਨ ਤੇ ਕੰਮ ਕਰ ਰਹੀ ਹੈ, ਉਸ ਕਮੇਟੀ ਨੂੰ ਮੈਂ ਬਹੁਤ ਬਹੁਤ ਵਧਾਈ ਦੇਵਾਂਗਾ ਕਿ ਜਿਹੜੇ ਇਸ ਤਰ੍ਹਾਂ ਦੇ ਕੰਮ ਉਹ ਵੱਧ ਚੜ੍ਹ ਕੇ ਕਰਨ। ਮੇਰੇ ਪਾਸ ਵੀ ਰੋਪੜ ਇਹ ਚੱਲ ਕੇ ਆਏ ਸੀਗੇ, ਇਹਨਾਂ ਨੂੰ ਮੈਂ ਕਈ ਗੱਲਾਂ ਦੱਸੀਆਂ ਵੀ ਜੇ ਤੁਸੀਂ ਉਸ ਸਥਾਨ ਦੇ ਹੋਰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਥੋੜ੍ਹੀਆਂ ਜਿਹੀਆਂ ਗੱਲਾਂ ਮੇਰੇ ਧਿਆਨ ਨਾਲ ਸੁਣ ਲਿਓ ਤੇ ਚੰਗੇ ਬੰਦਿਆਂ ਨੂੰ ਨਾਲ ਚੁਣ ਲਓ। ਉਹਨਾਂ ਬੰਦਿਆਂ ਦੇ ਸਹਾਰੇ ਦੇ ਨਾਲ ਸਾਰਾ ਵਿਕਾਸ ਜਿਹੜਾ ਹੋ ਸਕਦਾ ਹੈ, ਕਿਉਂਕਿ ਮੇਰਾ ਪਿੰਡ ਵੀ ਨਾਲ ਦਾ ਪਿੰਡ ਹੈ, ਮਨਸਾਲੀ ਪਿੰਡ ਹੈ, ਜਿੱਥੋਂ ਅਸੀਂ ਛੋਟੇ ਛੋਟੇ ਵੀ ਇੱਥੇ ਆਇਆ ਕਰਦੇ ਸੀ ਤੇ ਚੂਰੀ ਚੜ੍ਹਾ ਕੇ ਜਾਂਦੇ ਹੁੰਦੇ ਸੀਗੇ, ਨੰਗੇ ਪੈਰੀਂ ਆਉਂਦੇ ਸੀਗੇ। ਕੰਡੇ ਕਿੱਕਰਾਂ ਦੇ ਬੜੇ ਮੋਟੇ ਮੋਟੇ ਆ ਇਸ ਜਗ੍ਹਾ ਦੇ ਉੱਤੇ।
ਤੇ ਲੰਗਰ ਵੀ ਲੱਗਦੇ ਸੀਗੇ ਤੇ ਦੂਰ ਦੂਰ ਤੋਂ ਲੋਕ ਇੱਥੇ ਆਉਂਦੇ ਸੀ, ਪਾਣੀ ਨਹੀਂ ਹੁੰਦਾ ਸੀਗਾ। ਪਰ ਲੇਕਿਨ ਇੱਕ ਖੂਹ ਸੀ ਇੱਥੇ, ਭਾਵੇਂ ਕਿ ਉਹ 200-300 ਫੁੱਟ ਡੂੰਘਾ ਸੀਗਾ, ਪਰ ਲੇਕਿਨ ਉਹਦੇ 'ਚ ਪਾਣੀ ਹੁੰਦਾ ਸੀਗਾ, ਇੱਕ ਕਮੰਡਲ ਦੇ ਨਾਲ ਪਾਣੀ ਬਾਹਰ ਆਉਂਦਾ ਸੀਗਾ। ਜਿਹੜੇ ਬਾਬਾ ਜੀ ਉਸ ਵੇਲੇ ਇੱਥੇ ਸੇਵਾ ਕਰ ਰਹੇ ਨੇ, ਉਹ ਬਾਬਾ ਜੀ ਇਸ ਸਥਾਨ ਦੇ ਉੱਤੇ ਸੇਵਾ ਕਰਦੇ ਆ ਰਹੇ ਲੰਬੇ ਸਮੇਂ ਤੋਂ। ਪਰ ਜਿਹੜੀ ਗ੍ਰਾਮ ਪੰਚਾਇਤ ਡੰਗੋਲੀ ਇਸ ਦਾ ਪ੍ਰਬੰਧ ਦੇਖ ਰਹੀ ਹੈ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਸਾਰੇ ਪਿੰਡਾਂ ਨੂੰ ਮਿਲਾ ਕੇ ਇੱਕ ਕਮੇਟੀ ਬਣਾਓ ਤੇ ਉਸ ਕਮੇਟੀ ਦੇ ਰਾਹੀਂ ਇਸ ਸਥਾਨ ਦੀ ਹੋਰ ਜਾ ਕੇ ਵੱਧ ਚੜ੍ਹ ਕੇ ਜਿਹੜੀ ਇਹਦੀ ਸਰਾਹਨਾ ਹੋਵੇ। ਤੇ ਮੈਂ ਫਿਰ ਦੁਬਾਰਾ ਅੱਜ ਮੇਰੇ ਵਿਚਕਾਰ ਸਾਡੇ ਰਜਿੰਦਰ ਸਿੰਘ ਬਿੰਦੀ, ਭਾਵਾਦਾਸ ਸੰਸਥਾ ਦੇ ਪੰਜਾਬ ਪ੍ਰਧਾਨ, ਤੇ ਇਹਨਾਂ ਦੀ ਪੂਰੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਤੇ ਮੈਂ ਇਹਨਾਂ ਦੇ ਨਾਲ ਗੱਲ ਕਰਨ ਜਾ ਰਿਹਾ, ਕਿਉਂਕਿ ਇਹ ਹਮੇਸ਼ਾ ਹੀ ਹਰ ਇੱਕ ਇਸ ਤਰ੍ਹਾਂ ਦੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ, ਸੱਭਿਆਚਾਰਕ ਪ੍ਰੋਗਰਾਮ ਹੁੰਦੇ ਨੇ, ਮੇਲੇ ਹੁੰਦੇ ਨੇ, ਵੱਧ ਚੜ੍ਹ ਕੇ ਤਹਿ ਦਿਲੋਂ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਬਿੰਦੀ ਜੀ, ਨਮਸਕਾਰ ਜੀ। ਬਿੰਦੀ ਜੀ, ਜੈ ਪੀਰਾਂ ਦੀ।
ਜੈ ਪੀਰਾਂ ਦੀ ਬੱਗਾ ਜੀ।
ਕਿਵੇਂ ਲੱਗਿਆ ਅੱਜ ਇਸ ਸਥਾਨ ਜਿਹੜੇ ਤੁਸੀਂ ਪਹੁੰਚੇ ਹੋ?
ਬੜੀ ਖੁਸ਼ੀ ਹੋਈ ਹੈ ਜੀ। ਖਾਸ ਕਰਕੇ ਮੈਂ ਪਹਿਲਾਂ ਵੀ ਕਿਹਾ ਹੈਗਾ ਵੀ ਜਿਸ ਤਰ੍ਹਾਂ ਇੱਥੇ ਦੀ ਕਮੇਟੀ ਹੈਗੀ ਆ, ਪ੍ਰਬੰਧ ਹੈਗਾ, ਪ੍ਰਬੰਧਕ ਹੈਗੇ ਨੇ ਇਸ ਡੰਗੋਲੀ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਦਾ ਬਹੁਤ ਤਕੜਾ ਪ੍ਰਬੰਧ ਹੈ ਇੱਥੇ। ਦੇਖੋ, ਤੁਸੀਂ ਦੇਖ ਰਹੇ ਆ, ਪੂਰਾ ਮੇਲਾ ਲੱਗਿਆ ਹੋਇਆ ਹੈ, ਦੰਗਲ ਚੱਲ ਰਿਹਾ ਹੈ, ਦੂਰੋਂ ਦੂਰੋਂ ਪਿੰਡਾਂ ਦੇ ਬੰਦੇ ਪਹੁੰਚੇ ਹੋਏ ਆ। ਅਸੀਂ ਵੀ ਰੋਪੜ ਚੱਲ ਕੇ ਇੱਥੇ ਪਹੁੰਚੇ ਆ, ਬੜੀ ਖੁਸ਼ੀ ਹੋਈ। ਖੁਸ਼ੀ ਦੇ ਨਾਲ ਨਾਲ ਇੱਕ ਸਰਕਾਰ ਨੂੰ, ਜਿਵੇਂ ਚੱਢਾ ਸਾਹਿਬ ਕਹਿ ਗਏ ਆ, ਮੈਂ ਕਹਿੰਦਾ ਵੀ ਜੇ ਅਗਰ ਸੜਕ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਇਹ ਵੀ ਡਿਮਾਂਡ ਸਰਕਾਰ ਕੋਲ ਰੱਖਣੀ ਚਾਹੀਦੀ ਆ।
ਤੁਹਾਡੀਆਂ ਗੱਡੀਆਂ ਦੀ ਪ੍ਰੋਬਲਮ ਆਈ ਹੋਣੀ ਆਉਂਦੇ ਲੱਗੇ।
ਚਲੋ ਦੇਖੋ, ਜਿਹਨੇ ਆਉਣਾ ਪੈਦਲ ਵੀ, ਥੋੜ੍ਹੀ ਦੱਸਦੇ, ਪੈਦਲ ਵੀ ਆਉਂਦੇ ਰਹੇ, ਗੱਡੀ ਕੋਈ ਬੜੀ ਗੱਲ ਨਹੀਂ ਹੈਗੀ, ਪਰ ਸੜਕ ਜ਼ਰੂਰੀ ਆ, ਜਿਹਦੇ ਨਾਲ ਸੰਗਤ ਨੂੰ ਆਉਣਾ ਜਾਣਾ ਸੌਖਾ ਰਹੂਗਾ, ਕਿਉਂਕਿ ਬੜਾ ਰਸਤਾ ਖਰਾਬ ਸੀਗਾ। ਤੇ ਇਹ ਡਿਮਾਂਡ ਮੈਂ ਆਪਣੇ ਵੱਲੋਂ ਪੰਜਾਬ ਸਰਕਾਰ ਨੂੰ ਰੱਖ ਰਿਹਾ ਵੀ ਇਸ ਇਲਾਕੇ ਵਿੱਚ ਸੜਕ ਜ਼ਰੂਰੀ ਹੈ।
ਤੁਹਾਡਾ ਕਹਿਣਾ ਹੈ ਕਿ ਕਿਸੇ ਵੀ ਸਥਾਨ ਦੀ ਜੇ ਚੜ੍ਹਤ ਕੀ ਹੋਵੇ ਤਾਂ ਜਦੋਂ ਤੱਕ ਸੜਕ ਨਹੀਂ ਬਣਦੀ, ਉਦੋਂ ਤੱਕ ਉਸ ਸਥਾਨ ਦੀ ਜਿਹੜੀ ਸ਼ੋਭਾ ਨਹੀਂ ਬਣ ਸਕਦੀ, ਸੜਕ ਜ਼ਰੂਰੀ ਹੈ।
ਉਹ ਜ਼ਰੂਰੀ ਹੈ। ਦੇਖੋ, ਸਾਧਨ ਲਿਆਣੇ ਆ ਇੱਥੇ, ਕੁਰਸੀਆਂ, ਮੇਜ਼, ਲੰਗਰ ਦਾ ਸਮਾਨ, ਹੋਰ ਸਮਾਨ, ਉਹ ਜੇ ਸੜਕ ਵਧੀਆ ਹੋਵੇ ਤਾਂ ਛੇਤੀ ਪਹੁੰਚ ਜਾਊਗਾ। ਜਿਸ ਤਰ੍ਹਾਂ ਹੁਣ ਮੀਂਹ ਕਣੀ ਪੈ ਜਾਵੇ ਤਾਂ ਬੜਾ ਔਖਾ ਹੋ ਸਕਦਾ ਹੈ, ਪਰ ਜਿਹਦੇ ਮਨ 'ਚ ਸ਼ਰਧਾ ਹੈ ਉਹਨੇ ਪਹੁੰਚ ਜਾਣਾ। ਪਰ ਇਹ ਡਿਮਾਂਡ ਹੈ, ਮੈਂ ਸੋਚਦਾ ਇਸ ਇਲਾਕੇ ਦੀ ਡਿਮਾਂਡ ਚਾਹੀਦੀ ਹੈ ਵੀ ਸੜਕ ਬਣਨੀ ਚਾਹੀਦੀ।
ਬਿਲਕੁਲ ਜੀ, ਬਹੁਤ ਵਧੀਆ ਇਹਨਾਂ ਦੀ ਸੋਚ ਹੈ ਕਿ ਸੜਕ ਜਿਹੜੀ ਬਣਨੀ ਚਾਹੀਦੀ ਹੈ, ਤਾਂ ਕਿ ਜੇਕਰ ਇਹ ਕਮੇਟੀ ਨੂੰ ਡਰ ਬਣਿਆ ਹੋਇਆ ਸੀਗਾ, ਜੇ ਥੋੜ੍ਹਾ ਜਿਹਾ ਬਾਰਿਸ਼ ਪੈ ਜਾਂਦੀ ਹੈ ਤਾਂ ਉਹਨਾਂ ਵੱਲੋਂ ਬੁਲਾਏ ਹੋਏ ਜਿੰਨੇ ਵੀ ਮੁੱਖ ਮਹਿਮਾਨ ਹੈ, ਉਹ ਕਿਵੇਂ ਪਹੁੰਚਣਗੇ, ਕੀ ਉਹਨਾਂ ਦੇ ਮਨਾਂ ਦੇ ਵਿਚਰਨਗੇ। ਤੇ ਮੈਂ ਹੁਣ ਗੱਲਬਾਤ ਕਰਨ ਜਾ ਰਿਹਾ ਸਾਡੇ ਜਿਹੜੇ ਇਸ ਕਮੇਟੀ ਨੂੰ ਚਲਾਉਣ ਵਾਲੇ ਪ੍ਰਧਾਨ ਦੀ। ਹਾਂਜੀ, ਕਿੱਧਰ ਚਲੇ ਗਏ ਜੀ? ਆ ਜਾਓ ਜੀ, ਆ ਜਾਓ ਸ਼ੰਮਾ ਜੀ। ਜਿਹੜੇ ਕਿ ਆਪਣੇ ਦੇ ਨਾਲ ਕਮੇਟੀ ਦੇ ਹੋਰ ਮੈਂਬਰਾਂ ਨੂੰ ਲੈ ਕੇ ਜਿਹੜੇ ਚੱਲ ਰਹੇ ਨੇ ਸਰਪੰਚ ਸਾਹਿਬ। ਸਰ, ਕਿਵੇਂ ਦਾ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ? ਕਾਫੀ ਮੁਸ਼ਕਲਾਂ ਆਈਆਂ ਹੋਣੀਆਂ, ਕਿਉਂਕਿ ਸੌਖਾ ਕੰਮ ਹੁੰਦਾ ਨਹੀਂ ਹੈਗਾ ਤੇ ਪੈਸੇ ਤੋਂ ਬਗੈਰ ਕੋਈ ਕੰਮ ਹੁੰਦਾ ਵੀ ਨਹੀਂ ਹੁੰਦਾ, ਤੇ ਕਿਵੇਂ ਚੱਲ ਰਿਹਾ ਸਾਰਾ?
ਬਸ ਮੁਸ਼ਕਲਾਂ ਤਾਂ ਜ਼ਰੂਰ ਆਉਂਦੀਆਂ ਕੰਮ ਸ਼ੁਰੂ ਕਰਨ 'ਚ, ਤੇ ਫਿਰ ਵੀ ਲੋਕਾਂ ਦਾ, ਨਾਲ ਦੇ ਪਿੰਡਾਂ ਦਾ ਬਹੁਤ ਵੱਡਾ ਸਹਿਯੋਗ ਆ, ਬਹੁਤ ਵਧੀਆ ਨਿਬੜ ਜਾਂਦਾ ਜੀ, ਠੀਕ ਹੈ ਜੀ। ਤੇ ਸ਼ੁਰੂਆਤ ਵਿੱਚ ਹੁੰਦਾ ਥੋੜ੍ਹਾ ਥੋੜ੍ਹਾ ਪ੍ਰੋਬਲਮ, ਤੇ ਜੰਗਲ ਏਰੀਆ ਥੋੜ੍ਹਾ ਜਿਹਾ, ਸੜਕ, ਰਾਤੀ ਬਾਰਿਸ਼ ਹੋਈ, ਬੜੀ ਪ੍ਰੋਬਲਮ ਆਈ, ਟਰੈਕਟਰ ਲਾ ਕੇ ਸਾਫ਼ ਕਰਵਾਇਆ। ਚਲੋ ਦਿੱਕਤਾਂ ਆਉਂਦੀਆਂ ਤਾਂ ਲੋਕਾਂ ਦਾ ਸਹਿਯੋਗ ਵੀ ਬਹੁਤ ਵੱਡਾ ਹੈ, ਵਧੀਆ ਉਪਰਾਲਾ ਹੁੰਦਾ ਤੇ ਸਾਡੇ MLA ਸਾਹਿਬ, ਪ੍ਰਧਾਨ ਜੀ, ਸਾਰਿਆਂ ਦਾ ਬੜਾ ਸਹਿਯੋਗ ਹੈ ਸਾਨੂੰ, ਇਹਨਾਂ ਦੇ ਆਸ ਚੱਲ ਰਿਹਾ।
ਕਹਿੰਦੇ ਹੁੰਦੇ ਸੀ ਵੀ ਹਲਕਾ ਵਿਧਾਇਕ ਸਾਹਿਬ ਕੁਛ ਨਾ ਕੁਛ ਮਦਦ ਕਰਨ ਤਾਂ, ਲੇਕਿਨ ਅੱਜ ਚੰਗੀ ਮਦਦ ਕੀਤੀ ਤੁਹਾਡੀ।
ਹਾਂਜੀ, ਉਹਨਾਂ ਨੇ 1.5 ਲੱਖ ਦੀ ਡਿਮਾਂਡ ਕੀਤੀ ਹੈ ਵੀ ਅਸੀਂ ਵੱਧ ਤੋਂ ਵੱਧ ਡੇਢ, ਕੰਮ ਸ਼ੁਰੂ ਕਰੋ, 1.5 ਲੱਖ ਤੁਹਾਨੂੰ ਦੇਣਗੇ। ਤੇ ਇੱਧਰ ਪ੍ਰਧਾਨ ਜੀ ਨੇ ਵੀ ਐਵੇਂ ਹੀ ਕੀਤਾ, ਕੰਮ ਸ਼ੁਰੂ ਕਰੋ, ਅਸੀਂ ਹੋਰ ਸਹਿਯੋਗ ਦੇਵਾਂਗੇ।
ਬਿਲਕੁਲ, ਮੈਂ ਬਹੁਤ ਵਧੀਆ ਕਰਾਂਗਾ। ਮੈਂ ਅਮਰੀਕ ਸਿੰਘ ਸਰਪੰਚ ਸਾਹਿਬ, ਆ ਜਾਓ ਥੋੜ੍ਹਾ ਅੱਗੇ, ਤੁਸੀਂ ਵੀ ਆ ਜਾਓ। ਸਾਡੇ ਨਵੇਂ ਚੁਣੇ ਗਏ ਅਮਰੀਕ ਸਿੰਘ ਸਰਪੰਚ ਤੇ ਨਵੀਆਂ ਪੰਚਾਇਤਾਂ ਦੇ ਵਿੱਚ ਮੈਂ ਵੀ ਪੰਚ ਚੁਣਿਆ ਗਿਆ ਜੀ, ਤਾਂ ਕਿ ਅਸੀਂ ਸੋਚਦੇ ਹਾਂ ਵੀ ਆਪਣੇ ਪਿੰਡਾਂ ਦਾ ਵਿਕਾਸ ਚੈਨਲਾਂ ਦੇ ਨਾਲ ਨਾਲ, ਖਬਰਾਂ ਦੇ ਨਾਲ ਨਾਲ ਆਪਣੇ ਇਲਾਕੇ ਦਾ ਵੀ ਵਿਕਾਸ ਕੀਤਾ ਜਾਵੇ।
ਵਿਕਾਸ ਤਾਂ ਜੀ ਹੁਣ ਸਰਕਾਰਾਂ ਤੇ ਨਿਰਭਰ ਆ ਜੀ। ਜੇ ਅਗਰ ਸਰਕਾਰਾਂ ਪੈਸਾ ਦਿੰਦੀਆਂ ਤਾਂ ਵਿਕਾਸ ਹੁੰਦੇ ਆ, ਨਹੀਂ ਹੁਣ ਸਰਪੰਚਾਂ ਕੋਲ ਐਡੀ ਤਾਂ ਕੋਈ ਆਮਦਨ ਹੈ ਨਹੀਂ ਜਿਹਦੇ ਨਾਲ ਕੋਈ ਵਿਕਾਸ ਹੋ ਜਾਊਗਾ। ਠੀਕ ਹੈ ਜੀ, ਤੇ ਬਾਕੀ
ਸਰਦਾਰ ਗੁਰਪਾਲ ਸਿੰਘ ਜੀ ਸ਼ੰਮਾ ਜੀ, ਪ੍ਰਦੀਪ ਸਿੰਘ ਜੀ ਰਾਣਾ ਜੀ, ਕੁਲਵਿੰਦਰ ਸਿੰਘ ਜੀ, ਸਰਬਜੀਤ ਸਿੰਘ ਜੀ, ਹਰਨੇਕ ਸਿੰਘ ਜੀ ਨੇਕਾ ਜੀ।
ਬੋਲੀਏ ਸੱਚੇ ਦਰਬਾਰ ਕੀ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜਿੰਨੇ ਵੀ ਤੁਸੀਂ ਕਦਮ ਕਦਮ ਚੱਲ ਕੇ ਆਏ ਹੋ, ਪ੍ਰਧਾਨ ਸਾਹਿਬ, ਸੋਨੀ ਚਾਚਾ, ਜਤਿਨ ਭਾਜੀ, ਜਿੰਨੇ ਵੀ ਇਹਨਾਂ ਦੀ ਟੀਮ ਦੇ ਮੈਂਬਰ, ਇੱਧਰ ਸਾਡੇ ਹਲਕੇ ਦੇ MLA ਸਾਹਿਬ ਦਿਨੇਸ਼ ਚੱਢਾ ਜੀ, ਵਿਕਰਮਜੀਤ ਸਿੰਘ ਵਿੱਕੀ ਭਾਜੀ, ਜਿੰਨੇ ਵੀ ਤੁਹਾਡੀ ਪੂਰੀ ਟੀਮ ਹੈ, ਔਰ ਇੱਧਰ ਮੇਰਾ ਸਿਮਰਨ ਦਈਆ ਵੀਰ, ਸੋਮਲ ਵੀਰ, ਜਿੰਨੇ ਵੀ ਪਹੁੰਚੇ ਨੇ, ਅਜੇ ਮਾਨ ਸਾਹਿਬ, ਕੋਈ ਗੱਲ।
ਤਾੜੀਆਂ ਮਾਰ ਦਿਓ। ਇਹ ਸੀ ਸਨੀ ਰਾਏ ਜੀ, ਸੋ thank you, ਮਿਹਰਬਾਨੀ, ਸ਼ੁਕਰੀਆ। ਔਰ ਬੜੀ ਰਿਸਪੈਕਟੇਬਲ ਪਰਸਨੈਲਿਟੀ ਸਾਡੇ ਵਿਚਕਾਰ ਤਸ਼ਰੀਫ ਫਰਮਾ, ਬਾਬਾ ਦਾਸ ਪ੍ਰਧਾਨ ਪੰਜਾਬ ਰਜਿੰਦਰ ਕੁਮਾਰ ਜੀ ਸਾਡੇ ਵਿਚਕਾਰ ਤਸ਼ਰੀਫ ਫਰਮਾ ਨੇ, ਸੋ welcome ਕਵਾਂਗੇ। ਔਰ ਉਹਨਾਂ ਦੇ ਨਾਲ ਸਾਡੇ ਟਾਈਮ ਦੇ ਵਿੱਚ ਟਾਈਮ ਕਰਕੇ ਸਾਡੇ ਵਿਚਕਾਰ ਤਸ਼ਰੀਫ ਫਰਮਾ ਨੇ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਪਲੀਜ਼। ਸੋ ਗੁਜ਼ਾਰਿਸ਼ ਕਰੂੰਗਾ ਕਿ 2 ਮਿੰਟ ਲਈ ਸਟੇਜ ਦੇ ਉੱਤੇ ਆ ਜਾਓ। ਸੋਨੀ ਦੇ
ਇਹਨਾਂ ਦੇ ਨਾਮ ਦੀ ਤਾਲੀ ਲਾਓ ਕਰਾਂਗਾ। ਵੰਗਾਂ ਚੜ੍ਹਾ ਲੋ ਕੁੜੀਓ, ਵੰਗਾਂ ਚੜ੍ਹਾ ਲੋ ਕੁੜੀਓ, ਵੰਗਾਂ ਚੜ੍ਹਾ ਲੋ ਕੁੜੀਓ, ਵੰਗਾਂ ਚੜ੍ਹਾ ਲੋ ਕੁੜੀਓ।
ਤੁਹਾਡੀ ਮੁਖਾਤਿਬ ਤੁਹਾਡੀ ਨਜ਼ਰ ਕਰਾਂਗੇ। ਔਰ ਬਾਬਾ ਜੀ ਦਾ ਅਟੁੱਟ ਲੰਗਰ ਬਿਲਕੁਲ ਰੈਡੀ ਹੈ। ਸੋ ਜਿਨ੍ਹਾਂ ਜਿਨ੍ਹਾਂ ਲੰਗਰ ਛਕਣਾ ਹੋਵੇ, ਸੋ ਲੰਗਰ ਛਕ ਸਕਦਾ ਇਸ ਨੂੰ। ਸਨੀ ਰਾਏ ਸਾਹਿਬ। ਵਾਲੇ ਇਨਸਾਨ ਨੇ ਸਾਡੇ ਰਜਿੰਦਰ ਕੁਮਾਰ ਜੀ, ਸਾਡੇ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸੋਨੀ ਬੇਗੜਾ ਜੀ। ਅਦਬ ਓ ਆਦਾਬ ਦੇ ਨਾਲ ਬੜੀ ਰਿਸਪੈਕਟੇਬਲ ਪਰਸਨੈਲਿਟੀ, ਪੂਰੀ ਪ੍ਰਬੰਧਕ ਕਮੇਟੀ ਬੜੇ ਮਾਣ ਤਸ਼ਰੀਫ ਫਰਮਾ ਨੇ, ਸੋ welcome ਕਵਾਂਗਾ ਆਪਣੇ ਵੱਲੋਂ ਔਰ ਪੂਰੀ ਪ੍ਰਬੰਧਕ ਕਮੇਟੀ ਵੱਲੋਂ। ਔਰ ਉਹਨਾਂ ਦੇ ਨਾਲ ਜੀ ਗੁਰਵਿੰਦਰ ਸਿੰਘ ਤੋਤਾ ਜੀ, ਕੁਲਵੀਰ ਸਿੰਘ ਜੀ ASI।
ਬੈਠੇ ਆਰਾਮ ਨਾਲ ਹੋ ਜਾ। ਹੋ ਜਾ ਹੁਣ ਤੁਸੀਂ ਸਾਰੇ ਇਸ ਤੋਂ ਬਾਅਦ ਆਪਾਂ ਫੇਰ ਪ੍ਰੋਗਰਾਮ ਕਰਨ ਲੱਗੇ, ਫੇਰ ਨੂੰ ਕਿਹਾ ਜਾਂਦੇ ਆ। ਰਾਜੇ ਸਾਹਿਬ, ਹੁਣ ਤੁਸੀਂ ਨਾਲ ਰਹੇ, ਬਾਕੀ ਪੈਸੇ ਨਹੀਂ ਚਾਹੀਦੇ, ਪੈਸੇ ਨਾਲ ਹੋਊਗਾ ਬਾਅਦ। ਆਇਆ ਬਾਬਾ ਮੇਰਾ।